ਪਾਗਾ ਵਾਲਿਓ ਇੱਕ ਮਾਈ ਹੋਈ ਗੁਰਮਖੋ ਮਾਈ ਤਾਬੋ ਉਹ ਵੀ ਸਤਗੁਰ ਦੀ ਸਰਦ ਵਿੱਚ ਆਉਂਦੀ ਦਰਸ਼ਤ ਜਾਰੇ ਕਰਦੀ ਹੈ ਗੁਰੂ ਹਰੈ ਸਿੰਘ ਜੀ ਨਾਲ ਪਹਿਲਾਂ ਸੰਗਤਨ ਲੰਗਰ ਛਕਾਉਂਦੇ ਨੇ ਤੇ ਬਾਅਦ ਚ ਆਪ ਲੰਗਰ ਛਕਦੇ ਨੇ ਹੁਣ ਮਾਈ ਅੱਤ ਦੀ ਗਰੀਬ ਸੀ ਗੁਰਮਖੋ ਪੜੱਥੀ ਕਿਰਤ ਕਰਦੀ ਸੀ ਹੈ ਪਿਆਰ ਵਾਲੀ ਸੀ ਕਰ ਗਈ ਹੁਣ ਅੰਦਰ ਪਤਾ ਨੇ ਕੀ ਪਿਆਰ ਜਗਿਆ ਮਿਹਨਤ ਕੀਤੀ ਇਹਨੇ ਮਿਹਨਤ ਕਰਕੇ ਟਕਾ ਕਮਾਇਆ ਇੱਕ ਟਕਾ ਇਹਨੂੰ ਮਿਲਿਆ ਉਹ ਟਕੇ ਦੀ ਰਸਤ ਪਾੜੀ ਲੈ ਕੇ ਆਈ ਦੀ ਹੁਣ 23 ਦਾਣੇ ਚੱਕੀ 'ਚ ਪਾ ਕੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਇਹ ਮਾਈ ਨਾ ਚੱਕੀ ਪੀਂਦੀ ਹੈ ਨਾਲ ਜਪਦੀ ਹੈ ਵਾਹਿਗੁਰੂ ਵਾਹਿਗੁਰੂ ਨਾਮ ਜਪਦੇ ਆਂ ਜਪਦੇ ਆਂ ਅੱਜ ਇਹਨੇ ਪ੍ਰਸ਼ਾਦਾ ਤਿਆਰ ਕੀਤਾ ਤੇ ਅੰਦਰ ਭਾਵਨਾ ਹੈ ਏ ਗੁਰੂ ਹਰੈ ਸਿੰਘ ਸਾਹਿਬ ਜੀ ਮੈਂ ਤੇਰੀਆਂ ਸੰਗਤਾਂ ਵਾਸਤੇ ਲੰਗਰ ਤਾਂ ਨਹੀਂ ਤਿਆਰ ਚੜ ਸਕਦੀ ਮੇਰੇ ਇਥੋਂ ਇਨੀ ਸਮਰੱਥਾ ਨਹੀਂ ਪਰ ਮੇਰੇ ਮਨ ਦੀ ਭਾਵਨਾ ਹੈ ਏ ਗੁਰੂ ਹਰੈ ਸਿੰਘ ਸਾਹਿਬ ਜੀ ਤੁਸੀਂ ਗਰੀਬ ਨਿਵਾਜ ਹੋ ਗਰੀਬਾਂ ਨੂੰ ਨਿਵਾਜਣ ਵਾਲੇ ਹੋ ਕਿਰਪਾ ਕਰੋ ਮੇਰੀ ਗਰੀਬਨੀ ਦੇ ਘਰ ਆ ਕੇ ਤੁਸੀਂ ਪ੍ਰਸ਼ਾਦਾ ਛਕੋ ਕਿਤੇ ਬੜੀ ਸ਼ਰਧਾ ਦੇ ਨਾਲ ਭਾਗਨਦਰ ਨਾਲ ਪ੍ਰਸ਼ਾਦਾ ਤਿਆਰ ਕੀਤਾ ਵਾਹਿਗੁਰੂ ਵਾਹਿਗੁਰੂ ਜਪਦੇ ਆਏ ਨੇ ਪ੍ਰਸ਼ਾਦਾ ਜਦੋਂ ਤਿਆਰ ਹੋ ਗਿਆ ਅੰਦਰ ਹੁਣ ਜੁੜ ਕੇ ਅਰਦਾਸ ਪਈ ਕਰਦੀ ਹੈ ਇਹ ਕੀਰਤਪੁਰ ਸਾਹਿਬ ਦੀ ਘਟਨਾ ਹੈ ਇੱਧਰ ਸਤਗੁਰੂ ਜੀ ਕੋ ਸਿੱਖਣ ਨਾਲ ਲਿਆ ਘੋੜੇ ਤੇ ਸਵਾਰ ਹੋਇਆ ਵੱਧ ਤੀਜ ਘੋੜਾ ਭਜਾਇਆ ਉਸ ਮਾਈ ਦੇ ਦਰਵਾਜੇ ਤੇ ਆ ਕੇ ਜਿੱਥੇ ਮਾਈ ਦੀ ਕੁੱਲੀ ਸੀ ਗੁਰਮੁਖੋ ਕੱਚੀ ਕੁੱਲੀ ਹੈ ਦਰਵਾਜੇ ਦੇ ਆ ਕੇ ਆਵਾਜ਼ ਦਿੰਦੇ ਨੇ ਪਤਾ ਕੀ ਆਵਾਜ਼ ਦਿੱਤੀ ਦੇਖੋ ਤੁਹਾਡਾ ਹੋਰ ਪਿਆਰ ਗੁਰਮੁਖਾ ਗੁਰੂ ਨਾਲ ਪਵੇਗਾ ਅੱਜ ਗੁਰੂ ਆਪਣੇ ਸਿੱਖ ਦੇ ਪਿਆਰ ਦਾ ਭੁੱਖਾ ਜੇ ਗੋਬਿੰਦ ਭਾਉ ਭਗਤ ਦਾ ਭੁੱਖਾ ਅਰਦਾਸ ਕਰਿਓ हे ਗਰੀਬ ਨਿਵਾਜ ਸਤਿਗੁਰੂ ਕਿਰਪਾ ਕਰ ਬਖਸ਼ਿਸ਼ ਕਰ ਤਰਸ ਕਰ ਸਾਡਾ ਵੀ ਤੇਰੇ ਚਰਨਾਂ ਦੇ ਅੰਦਰੋਂ ਪਿਆਰ ਪਿਆ ਜਾਵੇ ਸਤਿਗੁਰੂ ਬਾੜ ਆਵਾਜ਼ ਦਿੰਦੇ ਨੇ ਘੋੜੇ ਤੇ ਬੈਠਿਆ ਬੈਠਿਆ ਮਾਂ ਜਲਦੀ ਕਰ ਭੁੱਖ ਬੜੀ ਲੱਗੀ ਹੈ ਪ੍ਰਸ਼ਾਦਾ ਛਕਾ ਮਾਈ ਨੇ ਵੇਖਿਆ ਮੇਰੇ ਸਤਿਗੁਰੂ ਦੀ ਆਵਾਜ਼ ਦਰਵਾਜ਼ਾ ਖੁੱਲਿਆ ਪ੍ਰਸ਼ਾਦਾ ਲੈ ਕੇ ਆਈ ਸਤਿਗੁਰੂ ਨੇ ਘੋੜੇ ਤੇ ਬੈਠਿਆ ਬੈਠਿਆ ਹੀ ਪ੍ਰਸ਼ਾਦਾ ਛਕ ਲਿਆ ਜੀ ਹੁਣ ਮਾਈ ਨੇ ਹੱਥ ਜੋੜੇ ਹੋਏ ਆ। ਸਤਿਗੁਰੂ ਸ਼ਗਨਾਨੇ ਤੁਹਾਡੇ। ਹੁਣ ਮਾਈ ਨੇ ਆਪਣਾ ਮਸਤਕ ਸਤਗੁਰ ਦੇ ਚਰਨਾਂ ਤੇ ਰੱਖਿਆ। ਸਤਿਗੁਰੂ ਘੂੜੇ ਤੇ ਬੈਠੇ ਨੇ। ਜਿਸ ਵੇਲੇ ਆਪਣਾ ਮਸਤਕ ਸਤਗੁਰ ਦੇ ਚਰਨਾਂ ਨਾਲ ਲਾਇਆ ਨਾ ਮਾਈ ਦੀ ਸੁਰਤ ਜੁੜ ਗਈ ਜੀ। ਹੁਣ ਮਾਈ ਨੇ ਕਹਿਣਾ ਤੇ ਇਹ ਸੀ ਸਤਗੁਰ ਜੀ ਮੈਂ ਪਾਪੀ ਤੂੰ ਬਖਸ਼ਣ ਹਾਰ। ਪਰ ਗੁਰਮਖੋ ਅੰਦਰੋਂ ਸੁਰਤ ਜੁਰੀ ਅੰਦਰੋਂ ਇਹ ਕਹਿ ਰਹੀ ਏ ਮੈਂ ਪਾਪੀ ਤੂੰ ਬਖਸ਼ਿਨਹਾਰ ਪਰ ਬੜਾ ਬੂਲ ਪਤਾ ਕੀ ਨਿਕਲਦੇ ਪਏ ਨੇ ਹੇ ਸਤਿਗੁਰੂ ਤੂੰ ਪਾਪੀ ਮੈਂ ਬਖਸ਼ਿਨਹਾਰ ਤੂੰ ਪਾਪੀ ਮੈਂ ਬਖਸ਼ਿਨਹਾਰ ਉਹ ਸਿੱਖ ਨੇ ਮੁੰਡਿਆਂ ਤਾਂ ਫੜਕੇ ਹਲਾਇਆ ਮਈਏ ਕੀ ਬੜਦੀ ਮਈਆਂ ਸਤਿਗੁਰੂ ਪਾਪੀ ਗੁਰੂ ਹਰਿਐ ਸਭ ਦੇ ਇਸ਼ਾਰਾ ਕੀਤਾ ਕਿ ਸਿੱਖੋ ਕੋਈ ਗੱਲ ਨਹੀਂ ਹੁਣ ਇਹ ਅੱਖਰਾਂ ਦੀ ਮੁਤਾਜ ਨਹੀਂ ਰਹੀ ਇਹਦੀ ਸੁਰਤ ਜੁਰੀ ਹੈ ਸੁਰਤ ਕਰਕੇ ਇਹੋ ਪੜਦੀ ਪਈ ਹੈ ਮੈਂ ਪਾਪੀ ਤੂੰ ਬਖਸ਼ਣਹਾਰ ਮੈਂ ਪਾਪੀ ਤੂੰ ਬਖਸ਼ਣਹਾਰ ਉਸ ਵੇਲੇ ਮਾਈ ਆਖਨ ਲਗੀ ਸਤਿਗੁਰੂ ਭੁੱਲਾ ਬਖਸ਼ ਲਿਓ ਬੜੋਂ ਇਹ ਗੱਲ ਨਿਕਲ ਗਈ ਮੇਰੇ ਭੁੱਲਾ ਬਖਸ਼ ਲਿਓ ਤੂੰ ਸਤਿਗੁਰੂ ਬੜੇ ਪਰਸਾਂ ਨੂੰ ਕਹਿੰਦੇ ਮਾਈ ਕੋਈ ਮੰਦੀ ਇੱਛਾ ਹੈ ਸਤਿਗੁਰੂ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਕਿਰਪਾ ਕਰੋ ਇਸੇ ਜਨਮ ਤੇ ਕਲਿਆਣ ਹੋ ਜਾਵੇ ਤੇਰੇ ਚਰਨਾਂ ਦੇ ਨਾਲ ਇਹ ਪ੍ਰੇਮ ਨੂੰ ਪੀਗੰਡ ਪੱਕੀ ਪੈ ਜਾਵੇ ਆਹ ਵੇਖੋ ਜੇ ਕੋਈ ਹੋਰ ਕੋਦੀ ਜਗ੍ਹਾ ਤੇ ਮਾਈ ਜਗ੍ਹਾ ਤੇ ਹੁੰਦਾ ਨਾ ਮਾਈ ਦੀ ਜਗ੍ਹਾ ਤੇ ਉਹਨੇ ਕੀ ਅਕਨਸੀ ਗਰੀਬੀ ਦੂਰ ਹੋ ਜਾਵੇ ਮੇਰਾ ਮਕਾਨ ਪੱਕਾ ਬਣ ਜਾਵੇ ਮੈਨੂੰ ਇਹ ਆਜ਼ਾਦ ਮਿਲ ਜਾਵੇ ਪਰ ਮਾਈ ਤਬੋ ਤੇਥੋਂ ਸਦਕੇ ਜਾਈਏ ਤੇਥੋਂ ਬਲਿਹਾਰੇ ਜਾਈਏ ਅੱਜ ਕੀ ਮੰਗਿਆ ਸਤਗੁਰੂ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਤੇਰੇ ਚਰਨਾਂ ਦੇ ਨਾਲ ਪ੍ਰੇਮ ਭੀ ਗੰਢ ਪੱਕੀ ਪੈ ਜਾਵੇ ਆਹ ਤੇ ਉਸ ਵੇਲੇ ਸਤਗੁਰੂ ਨੇ ਫਿਰ ਮਾਈ ਨੂੰ ਉਪਦੇਸ਼ ਦਿੱਤਾ ਕਿ ਮਾਈ ਫਿਰ ਸਤ ਨਾਮ ਦਾ ਜਾਪ ਜਪਣਾ ਹੈ ਭਵ ਪਰਮਾਤਮਾ ਦੀ ਬੰਦਗੀ ਕਰਦੀ ਹੈ ਸਤ ਨਾਮ ਦੀ ਕਮਾਈ ਕਰਦੀ ਹੈ ਤੇਰਾ ਲੋਕ ਵੀ ਸੁਖੀਆ ਹੋਵੇਗਾ ਤੇ ਪਰਲੋਕ ਵੀ ਸੁਹਲਾ ਹੋਵੇਗਾ ਅੱਜ ਸਤਗੁਰ ਨੇ ਉਪਦੇਸ਼ ਦਿੱਤਾ ਗੁਰਮਖੋ ਹੁਣ ਮਾਈ ਅੰਮ੍ਰਿਤ ਵੇਲੇ ਜਾ ਕੇ ਇਸ ਸਤਨਾਮ ਦੀ ਕਮਾਈ ਕਰਦੀ ਹੈ ਆਉ 2-4 ਮਿੰਟ ਗੁਰਖੋ ਹਾਜ਼ਰੀ ਲਗਾਈਏ ਫਿਰ ਨਾਲ ਅੱਲਾ ਜੀਵੇਂ ਸਤਗੁਰ ਜੀ ਕਿਰਪਾ ਕਰਨਗੇ ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ ਅੱਜ ਗੁਰੂ ਹਾੜੇ ਸੱਚ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਸਤਗੁਰ ਦੇ ਪਿਆਰ ਦੇ ਬੈਠੇ ਹੋ ਆਪਣੀ ਵੀ ਅਰਦਾਸ ਕਰਿਓ ਦਾਸ ਗਰੀਬ ਦੀ ਵੀ हे ਗਰੀਬ ਨਿਵਾਜ ਸਾਡੀ ਵੀ ਤੇਰੇ ਚਰਨਾਂ ਦੇ ਨਾਲ ਪ੍ਰੇਮ ਰੂਪੀ ਗੰਢ ਪੱਕੀ ਪੈ ਜਾਵੇ ਅਸੀਂ ਵੀ ਤੇਰੇ ਚਰਨਾਂ ਦੇ ਆਸ਼ਿਕ ਬਨ ਜਾਈਏ ਆਓ ਪ੍ਰੇਮ ਦੇ ਵਿੱਚ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਸਤ ਨਾਮ ਵਾਹਿਗੁਰੂ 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 ਧੰਵਾਹੇ ਗੁਰੂ ਵਾਹਿਗੁਰੂ ਧੰਵਾਹੇ ਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਸਤਨਾਮ ਵਾਹਿਗੁਰੂ ਮਾਈ ਦੀ ਵੀ ਕਲਿਆਣ ਹੋਈ ਕਹਿੰਦੇ ਸਦਕੇ ਪ੍ਰੇਮ ਦੇ ਸਦਕੇ ਮਾਈ ਦੇ ਅੰਦਰ ਉਹ ਢਾਈ ਅੱਖਰ ਪ੍ਰੇਮਾ ਭਗਤੀ ਦੇ ਸੰਗੁਰਮਖੋ ਜੋ ਸਤਿਗੁਰਜੀ ਦਸਵੇਂ ਪਾਤਸ਼ਾਹ ਆਪਣੀ ਬਾਣੀ ਵਿੱਚ ਕਹਿੰਦੇ ਨੇ ਸੱਚ ਕਹੋ ਸੁਣ ਲਿਓ ਸਬੇ ਜਿਨ ਪ੍ਰੇਮ ਕੀਓ ਤੈਨਹੀ ਪ੍ਰਭ ਪਾਇਓ ਗੁਰੂ ਕੋਲੋਂ ਪ੍ਰੇਮ ਦੀ ਦਾਤ ਤਰਲੇ ਲੈ ਲੈ ਕੇ ਮੰਗਿਆ ਕਰੋ ਤਰਲੇ ਲੈ ਲੈ ਕੇ